ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕੱਲ੍ਹ ਤਾਂ ਜਿੰਨੇ ਵੀ ਸੂਟ ਹੋਣ ਉਨੇ ਹੀ ਥੋੜ੍ਹੇ ਹੁੰਦੇ ਨੇ। ਸਭ ਤੋਂ ਜ਼ਿਆਦਾ ਹੁੰਦਾ ਹੈ ਕਿ ਜਿਹੜੇ ਅਸੀਂ ਘਰੇ ਪਾਉਣ ਵਾਲੇ ਸੂਟ ਨੇ ਉਹ ਅਸੀਂ ਬਾਹਰ ਅੰਦਰ ਨਹੀਂ ਪਾ ਸਕਦੇ, ਅਤੇ ਜਿਹੜੇ ਆਉਣ ਜਾਣ ਵਾਲੇ ਸੂਟ ਨੇ ਉਹਨਾਂ ਨੂੰ ਆਪਾਂ ਘਰੇ ਨਹੀਂ ਪਾ ਸਕਦੇ, ਕਿਉਂਕਿ ਹੁਣ ਫੈਬਰਿਕ ਵੀ ਇਸ ਤਰ੍ਹਾਂ ਦੇ ਆ ਰਹੇ ਨੇ ਅਤੇ ਇੱਕ ਮਾਡਰਨ ਜ਼ਮਾਨਾ ਹੋ ਗਿਆ, ਆਪਣੀ ਸੋਚ ਵੀ ਇੱਦਾਂ ਦੀ ਹੋ ਗਈ ਹੈ ਕਿ ਸਾਨੂੰ ਜਿਹੜੇ ਸੂਟ ਨੇ ਉਹ ਅਲੱਗ-ਅਲੱਗ ਹੋਣੇ ਚਾਹੀਦੇ ਨੇ, ਅਤੇ ਇਹਨਾਂ ਦੇ ਕਰਕੇ ਜਿਹੜਾ ਪਸ਼ਮੀਨਾ ਹੈ ਉਹ ਵੀ ਹੁਣ ਇਸ ਤਰ੍ਹਾਂ ਦਾ ਹੀ ਆਉਣ ਲੱਗ ਪਿਆ। ਇਹਨਾਂ ਜਿਹੜੇ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ, ਇਹਨਾਂ ਦੀਆਂ ਪਿਕਸ, ਇਹਨਾਂ ਦੇ ਕਲਰ ਜਿਹੜੇ ਵੀਡੀਓ ਦੇ ਐਂਡ ਤੱਕ ਜ਼ਰੂਰ ਆਪਾਂ ਸਾਰੇ ਅਪਲੋਡ ਕਰਾਂਗੇ, ਅਤੇ ਵੀਡੀਓ ਨੂੰ ਪੂਰਾ ਦੇਖਿਓ ਤਾਂ ਤੁਸੀਂ ਆਪਣੀ ਪਸੰਦ ਦਾ ਜਿਹੜਾ ਕਲਰ ਉਹ ਲੈ ਸਕਦੇ ਹੋ। ਇਹ ਜਿਹੜਾ ਹੈਗਾ ਜੀ ਪਸ਼ਮੀਨਾ, ਇਹਨੂੰ ਕਾਨੀ ਪਸ਼ਮੀਨਾ ਕਹਿੰਦੇ ਆ। ਇਹ ਜਿਵੇਂ ਆਉਣ ਜਾਣ ਵਾਸਤੇ ਤੁਸੀਂ ਲੈ ਸਕਦੇ ਹੋ। ਇਹ ਇਹ ਜਿਵੇਂ ਬਨਾਰਸੀ ਸੂਟ ਬਣੇ ਹੁੰਦੇ ਨੇ, ਬਨਾਰਸੀ ਵਰਕ ਕੀਤੇ ਹੁੰਦੇ, ਉਸੇ ਤਰ੍ਹਾਂ ਇਹਨਾਂ ਦੇ ਵਿੱਚ ਇਸ ਤਰ੍ਹਾਂ ਦਾ ਵਰਕ ਕੀਤਾ ਹੁੰਦਾ। ਇਹ ਜਿਹੜਾ ਆਪਾਂ ਦਿਖਾਉਣ ਜਾ ਰਹੇ ਹਾਂ, ਇਹਦਾ ਸਟਾਲ ਆਊਗਾ। ਇਹਨਾਂ ਦੇ ਨਾਲ ਸਟਾਲ ਸ਼ਾਲ ਨਾਲ ਹੀ ਬਣੇ ਹੁੰਦੇ ਨੇ, ਕਿਉਂਕਿ ਅਲੱਗ ਤੋਂ ਤੁਹਾਨੂੰ ਦੁਪੱਟਾ ਲੈਣ ਦੀ ਕੋਈ ਜ਼ਰੂਰਤ ਨਹੀਂ। ਪ੍ਰਿੰਟ ਦੇਖੋ ਬਹੁਤ ਸੋਹਣੇ ਬਣੇ ਹੋਏ ਨੇ। ਇਹ ਸਲਵਾਰ ਆਊਗੀ ਪਲੇਨ ਦੇ ਵਿੱਚ, ਅਤੇ ਇਹ ਬਨਾਰਸੀ ਵਰਕ ਹੁੰਦਾ, ਬਟ ਇਹ ਚੁੱਭਦਾ ਨਹੀਂ ਹੁੰਦਾ ਕਿਉਂਕਿ ਲਾਈਨਿੰਗ ਨਹੀਂ ਲਾ ਸਕਦੇ ਆਪਾਂ ਇਹਨਾਂ ਨੂੰ। ਅਤੇ ਤੁਸੀਂ ਇਹ ਧਾਗੇ ਨਾਲ ਕੀਤਾ ਹੁੰਦਾ, ਬਿਲਕੁਲ ਸੋਫਟ, ਬਹੁਤ ਸੋਹਣੇ ਲੱਗਦੇ ਨੇ ਸੂਟ ਇਹ ਬਣੇ ਹੋਏ। ਇਹ ਸਾਰਾ ਹੀ ਸ਼ਾਲ ਬਣਿਆ ਹੋਇਆ ਵਾ, ਇਸ ਤਰ੍ਹਾਂ ਸਾਈਡ ਤੇ ਬਾਰਡਰ ਆਉਣਗੇ, ਇਹਦੇ ਵਿੱਚੋਂ ਤੁਸੀਂ ਕਟਿੰਗ ਕਰੋਗੇ ਅਤੇ ਇਹ ਜਿਹੜਾ ਕੰਮ ਹੈ ਸਲੀਵਸ ਤੇ ਆਊਗਾ। ਇਹ ਸਲੀਵਸ ਬਣੀਆਂ ਹੋਣਗੀਆਂ, ਇੱਕ ਸਾਈਡ ਤੋਂ ਬਾਰਡਰ ਇਹ ਸਲੀਵਸ ਬਣ ਜਾਊਗਾ ਅਤੇ ਦੂਸਰੀ ਸਾਈਡ ਤੋਂ ਇਹ ਵਾਲੀਆਂ ਸਲੀਵਸ ਜਿਹੜੀਆਂ ਉਹ ਨਿਕਲ ਜਾਣਗੀਆਂ। ਇਹ ਫੈਬਰਿਕ ਬਹੁਤ ਸੋਫਟ ਹੁੰਦਾ ਹੈ। ਇਹ ਤੁਸੀਂ ਜਿਵੇਂ ਕਿ ਆਉਣ ਜਾਣ ਵਾਸਤੇ ਸੂਟ ਬਣਵਾ ਸਕਦੇ ਹੋ। ਇਹਦੇ ਕਲਰ ਤੁਸੀਂ ਐਂਡ ਤੇ ਦੇਖ ਕੇ order ਕਰ ਸਕਦੇ ਹੋ। ਇਸ ਤਰ੍ਹਾਂ ਇਹਦਾ ਫਰੰਟ ਬਣਿਆ ਹੋਇਆ, ਫਰੰਟ ਤੇ ਬਿਲਕੁਲ ਸਾਰਾ ਹੀ ਪ੍ਰਿੰਟ, ਇਹ ਪ੍ਰਿੰਟ ਵੀ ਹੁੰਦਾ, ਵਰਕ ਵੀ ਹੁੰਦਾ, ਇਹ ਬਨਾਰਸੀ ਹੁੰਦਾ। ਉਲਟੀ ਸਾਈਡ ਤੋਂ ਵੀ ਤੁਸੀਂ ਦੇਖਿਓ, ਬਹੁਤ ਸੋਹਣਾ, ਬਿਲਕੁਲ ਸੋਫਟ ਹੁੰਦਾ, ਚਾਹੇ ਤੁਸੀਂ ਨਾ ਵੀ ਲਾਈਨਿੰਗ ਲਾਓਗੇ ਤਾਂ ਕੋਈ ਪ੍ਰੋਬਲਮ ਨਹੀਂ। ਇੱਕ ਪਸ਼ਮੀਨਾ ਹੁੰਦਾ ਜੀ ਗਰਮ, ਜਿਹੜੇ ਕਿ ਆਪਾਂ ਡੇਲੀ ਵੇਅਰ ਵਾਸਤੇ ਘਰੇ ਯੂਜ਼ ਕਰ ਸਕਦੇ ਇਹਨਾਂ ਨੂੰ। ਬਿਲਕੁਲ ਗਰਮ, ਜੇ ਤੁਹਾਨੂੰ ਬਹੁਤ ਹੀ ਠੰਡ ਲੱਗਦੀ ਹੈ ਤਾਂ ਤੁਸੀਂ ਇੱਦਾਂ ਦਾ ਪਸ਼ਮੀਨਾ ਲਓਗੇ ਜਿਹੜਾ ਬਿਲਕੁਲ ਫੈਬਰਿਕ ਗਰਮ ਹੋਵੇ, ਇਹਦੇ ਤੇ ਬੁਰ ਵੀ ਨਾ ਆਵੇ, ਸੋਫਟ ਵੀ ਹੋਵੇ, ਅਤੇ ਕਿਉਂਕਿ ਜੇ ਬੁਰ ਆ ਗਈ ਫਿਰ ਬਿਲਕੁਲ ਹੀ ਖਰਾਬ ਹੋ ਜਾਂਦੇ ਨੇ। ਅਤੇ ਸਭ ਤੋਂ ਜ਼ਿਆਦਾ ਪਸ਼ਮੀਨੇ ਦੀ ਪ੍ਰੋਬਲਮ ਹੀ ਇਹ ਹੁੰਦੀ ਹੈ ਕਿ ਇਹਨਾਂ 'ਤੇ ਬੁਰ ਆ ਜਾਂਦੀ ਹੈ ਅਤੇ ਸੂਟ ਪਾਉਣ ਨੂੰ ਦਿਲ ਨਹੀਂ ਕਰਦਾ। ਇਹਦੇ ਵੀ ਕਲਰ ਜਿਹੜੇ ਆਪਾਂ ਵੀਡੀਓ ਦੇ ਐਂਡ ਤੇ ਬਹੁਤ ਜ਼ਿਆਦਾ ਕਲਰ ਨੇ ਇਹਦੇ ਵਿੱਚ ਸੈਂਡ ਕਰਾਂਗੇ, ਤੁਸੀਂ ਸਾਰੇ ਕਲਰ ਦੇਖ ਕੇ ਆਪਣੀ ਪਸੰਦ ਨਾਲ ਇਹਨਾਂ ਵਿੱਚੋਂ order ਜਿਹੜੇ ਉਹ ਕਰ ਸਕਦੇ ਹੋ। ਪ੍ਰਾਈਸ ਵੀ ਮੈਂਸ਼ਨ ਕਰਾਂਗੇ ਜ਼ਰੂਰ। ਇਹ ਹੁੰਦਾ ਜੀ ਬਿਲਕੁਲ ਗਰਮ, ਅਤੇ ਇਹਦੇ ਵਿੱਚ ਹੀ ਇਸ ਤਰ੍ਹਾਂ ਦਾ ਵਰਕ ਕੀਤਾ ਹੁੰਦਾ ਹੈ, ਪ੍ਰਿੰਟਿੰਗ ਦੀ ਤਰ੍ਹਾਂ ਵਰਕ ਸਾਰਾ ਹੁੰਦਾ ਹੈ। ਇਹਦੇ ਫਰੰਟ ਦੇ ਸਾਰੇ ਇਸ ਤਰ੍ਹਾਂ ਬੂਟੀਆਂ ਆਉਣਗੀਆਂ ਅਤੇ ਇਹਦੇ ਨਾਲ ਖੁੱਲ੍ਹਾ ਡੁੱਲਾ ਜਿਹੜਾ ਸ਼ਾਲ ਬਣਿਆ ਹੋਇਆ। ਇਹ ਵੀ ਪੂਰਾ ਗਰਮ ਸੇਮ ਫੈਬਰਿਕ ਦਾ ਬਣਿਆ ਹੋਇਆ। ਇਸ ਤਰ੍ਹਾਂ ਇਹ ਨੀਚੇ ਦੋ ਸਾਈਡਾਂ ਤੇ ਪੱਲਿਆਂ ਤੇ ਬਾਰਡਰ ਆਊਗਾ, ਤੁਸੀਂ ਦੇਖ ਸਕਦੇ, ਆਪਾਂ ਖੋਲ ਕੇ ਤੁਹਾਨੂੰ ਦਿਖਾ ਦਿੰਨੇ ਆ। ਇਹ ਵਾਲਾ ਬਾਰਡਰ ਆਊਗਾ ਇਸ ਤਰ੍ਹਾਂ ਦੇ ਸਾਈਡ ਦੇ ਉੱਪਰ ਤੇ ਵਿੱਚੋਂ ਸਾਰਾ ਪਲੇਨ ਹੋਊਗਾ।
ਦੇਖੋ, ਬਹੁਤ ਜ਼ਿਆਦਾ ਖੁੱਲ੍ਹਾ ਡੁੱਲਾ ਇਹ ਸ਼ਾਲ ਬਣਿਆ ਹੋਇਆ ਵਾ। ਇੱਕ ਤਾਂ ਇਹਦੇ ਵਿੱਚ ਆਪਾਂ ਨੂੰ ਸ਼ਾਲ ਮਿਲ ਜਾਂਦਾ ਹੈ, ਚਾਹੇ ਆਪਾਂ ਘਰੇ ਵੀ ਯੂਜ਼ ਕਰ ਲਈਏ। ਇੱਕ ਪ੍ਰੋਪਰ ਆਪਣਾ ਸੂਟ ਬਣ ਜੂਗਾ ਇਹਦੇ ਵਿੱਚ, ਆਲ ਓਵਰ ਸੂਟ ਹੋਊਗਾ, ਠੀਕ ਹੈ। ਅਤੇ ਪ੍ਰਾਈਜ਼ ਜਿਹੜਾ ਹੋਊਗਾ ਜੀ ਇਹਦਾ ਬਾਰਾਂ ਸੌ ਰੁਪਏ ਪ੍ਰਾਈਜ਼ ਆ ਓਨਲੀ, ਸਿਰਫ ਬਾਰਾਂ ਸੌ ਰੁਪਏ ਦੇ ਵਿੱਚ ਤੁਸੀਂ ਇੱਕ ਸ਼ਾਲ ਮਿਲ ਗਿਆ, ਇੱਕ ਪੰਜ ਮੀਟਰ ਸੂਟ ਸੇਮ। ਸੂਟ ਬਹੁਤ ਸੋਹਣੇ ਨੇ, ਇਹਦੇ ਕਲਰ ਤੁਸੀਂ ਦੇਖਿਓ ਬਹੁਤ ਜ਼ਿਆਦਾ ਸੋਹਣੇ ਨੇ। ਜਿਵੇਂ ਕਿ ਇਹ ਮਹਿਰੂਨ ਸ਼ੇਡ ਦੇ ਵਿੱਚ ਤੁਸੀਂ ਗਰਲਸ ਟਾਈਪ ਹੋ ਤਾਂ ਇੱਦਾਂ ਦੇ ਤੁਸੀਂ ਲੈ ਸਕਦੇ ਹੋ। ਇਹ ਲਾਈਟ ਸ਼ੇਡ ਦੇ ਵਿੱਚ ਵੀ ਮਿਲ ਜਾਣਗੇ। ਹਰ ਤਰ੍ਹਾਂ ਦਾ ਕਲਰ ਜਿਹੜਾ ਇਹਦੇ ਵਿੱਚ ਅਵੇਲੇਬਲ ਹੋਊਗਾ। ਤਾਂ ਇਹਨਾਂ ਨੂੰ ਤੁਸੀਂ ਕਿਸੇ ਵੀ ਤਰੀਕੇ ਨਾਲ ਲੈਸਾਂ ਲਾ ਕੇ ਜਾਂ ਆਪਣੇ ਅਕੋਰਡਿੰਗ ਜਿਹੜਾ ਪਾਈਪਿੰਗ ਲਾ ਕੇ ਵੀ ਸਟਿਚ ਕਰ ਸਕਦੇ ਹੋ। ਇਹਨਾਂ ਦੀ ਸਪੈਸ਼ਲ ਇਹ ਕਿ ਇਹ 'ਤੇ ਬੋਰ ਨਹੀਂ ਆਊਗੀ। ਤਾਂ ਆਪਾਂ ਨੂੰ ਹੁੰਦਾ ਹੈ ਕਿ ਵੈਸੇ ਤੁਸੀਂ ਇਹਨਾਂ ਨੂੰ ਆਉਣ ਜਾਣ ਵਾਸਤੇ ਯੂਜ਼ ਕਰ ਸਕਦੇ ਹੋ, ਕਿਉਂਕਿ ਇਹਨਾਂ 'ਤੇ ਬੋਰ ਨਹੀਂ ਆਉਂਦੀ, ਸ਼ਾਈਨ ਬਣੀ ਰਹਿੰਦੀ ਹੈ। ਸਪੈਸ਼ਲ ਆਪਾਂ ਨੂੰ ਇਹੀ ਹੁੰਦਾ ਕਿ ਜਦੋਂ ਆਉਣ ਜਾਣ ਵਾਲਾ ਫੈਬਰਿਕ ਉਹ ਸ਼ਾਈਨ ਵਾਲਾ ਹੋਵੇ, ਬਿਲਕੁਲ ਉਹ ਖਰਾਬ ਜਿਹਾ ਨਾ ਮਹਿਸੂਸ ਹੁੰਦਾ ਹੋਵੇ। ਤਾਂ ਇਹ ਬਹੁਤ ਸੋਹਣੇ ਨੇ। ਇਹ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਕਾਨੀ ਵਾਲੇ ਸੂਟ ਦਿਖਾਏ ਸੀਗੇ, ਕਾਨੀ ਪਸ਼ਮੀਨਾ, ਉਹਦੇ ਵਿੱਚ ਕਲਰ ਮਿਲ ਜਾਣਗੇ। ਤਾਂ ਇਹ ਵੀ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। Thank you.